ਪੰਜਾਬ ਸਰਕਾਰ ਤੇ ਬਿਜਲੀ ਕਾਮਿਆਂ ਦੀਆਂ ਜਥੇਬੰਦੀਆਂ ਵਿਚਕਾਰ ਕਈ ਘੰਟੇ ਚੱਲੀ ਮੀਟਿੰਗ ਲੰਘੀ ਅੱਧੀ ਰਾਤ ਨੂੰ ਟੁੱਟ ਜਾਣ ਕਾਰਨ ਬਿਜਲੀ ਕਾਮੇ ਅੱਜ ਤੋਂ ਤਿੰਨ ਦਿਨਾਂ ਲਈ ਹੜਤਾਲ ਤੇ ਚਲੇ ਗਏ ਨੇ। ਸਮੂਹ ਬਿਜਲੀ ਕਾਮਿਆਂ ਦੀਆਂ ਜਥੇਬੰਦੀਆਂ ਨੇ ਅੱਜ ਤੋਂ ਲੈ ਕੇ ਤੇਰਾਂ ਅਗਸਤ ਤੱਕ ਸਮੂਹਕ ਛੁੱਟੀ ਲੈ ਲਈ ਹੈ ਔਰ ਦਫ਼ਤਰਾਂ ਦੇ ਤੇ ਫੀਲਡ ਦੇ ਕੰਮ ਠੱਪ ਕਰਨ ਦਾ ਐਲਾਨ ਕਰ ਦਿੱਤਾ। ਪੰਜਾਬ ਸਰਕਾਰ ਨੇ ਬਿਜਲੀ ਮੁਲਾਜ਼ਮਾਂ ਦੀ ਹੜਤਾਲ ਖਤਮ ਕਰਾਉਣ ਲਈ ਲੰਬਾ ਚੌੜਾ ਯਤਨ ਕੀਤਾ। ਕੱਲ੍ਹ ਦੁਪਹਿਰ ਬਾਅਦ ਤਿੰਨ ਵਜੇ ਖੁਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਪੰਜਾਬ ਭਵਨ ਵਿੱਚ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਮੁਲਾਜ਼ਮ ਜਥੇਬੰਦੀਆਂ ਦੇ ਵਫਦ ਨਾਲ ਲੰਬੀ ਚੌੜੀ ਮੀਟਿੰਗ ਕਰਕੇ ਕਈ ਮੰਗਾਂ ਤੈਅ ਕਰਤੀਆਂ ਔਰ ਲੀਡਰਸ਼ਿਪ ਦਾ ਕਹਿਣਾ ਵੀ ਉਹਨਾਂ ਦੀ ਤਸੱਲੀ ਵੀ ਹੋ ਗਈ ਸੀ, ਪਰ ਉਸ ਤੋਂ ਬਾਅਦ ਬਿਜਲੀ ਵਿਭਾਗ ਦੇ ਪ੍ਰਸ਼ਾਸਨ ਵੱਲੋਂ, ਅਧਿਕਾਰੀਆਂ ਵੱਲੋਂ, ਹਰਪਾਲ ਸਿੰਘ ਚੀਮਾ ਵੱਲੋਂ ਮੰਨੀਆਂ ਮੰਗਾਂ ਤੇ ਵੇਰਵੇ ਮਿੰਟਸ ਜਾਰੀ ਨਾ ਕਰਨ ਕਾਰਨ ਉਹਨਾਂ ਨੂੰ ਹੜਤਾਲ ਤੇ ਰਾਹ ਪੈਣਾ ਪਿਆ। ਮੁਲਾਜ਼ਮਾਂ ਦੀਆਂ ਜਥੇਬੰਦੀਆਂ ਦੇ ਲੀਡਰ ਰਤਨ ਸਿੰਘ ਮਜਾਰੀ ਨੇ ਪੂਰੀ ਜਾਣਕਾਰੀ ਦਿੰਦਿਆਂ ਦੱਸਿਆ ਵੀ ਉਹਨਾਂ ਨੇ ਗਿਆਰਾਂ ਤੋਂ ਤੇਰਾਂ ਅਗਸਤ ਤੱਕ ਸਮੂਹਕ ਛੁੱਟੀ ਲੈਣ ਦਾ ਐਲਾਨ ਕੀਤਾ ਸੀ, ਪਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਕੱਲ੍ਹ ਮੀਟਿੰਗ ਲਈ ਸੱਦਿਆ। ਪੰਜਾਬ ਭਵਨ ਵਿੱਚ ਬੜੀ ਲੰਬੀ ਚੌੜੀ ਮੀਟਿੰਗ ਹੋਈ। ਹਰਪਾਲ ਸਿੰਘ ਚੀਮਾ ਵਿੱਤ ਮੰਤਰੀ, ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਡਿਟੇਲ 'ਚ ਉਹਨਾਂ ਨੂੰ ਸੁਣਿਆ। ਨਾਲ ਬਿਜਲੀ ਨਿਗਮ ਦੇ ਉੱਚ ਅਧਿਕਾਰੀ ਵੀ ਸਾਰੇ ਮੌਜੂਦ ਸੀ। ਛੇ ਵਜੇ ਤੱਕ ਤਿੰਨ ਘੰਟੇ ਮੀਟਿੰਗ ਚੱਲੀ ਔਰ ਹਰਪਾਲ ਚੀਮਾ ਹੋਣਾ ਨੇ ਉਹਨਾਂ ਦੀਆਂ ਅਹਿਮ ਮੰਗਾਂ ਮੰਨਣ ਦਾ ਜਿਹੜਾ ਆ ਤਕਰੀਬਨ ਫੈਸਲਾ ਕਰ ਲਿਆ ਔਰ ਇਹ ਹਦਾਇਤ ਦਿੱਤੀ ਅਧਿਕਾਰੀਆਂ ਨੂੰ ਵੀ ਤੁਰੰਤ ਪ੍ਰੋਸੀਡਿੰਗ ਜਾਰੀ ਕਰ ਦਿੱਤੀ ਜਾਵੇ ਤਾਂ ਜੋ ਬਿਜਲੀ ਕਾਮਿਆਂ ਵੱਲੋਂ ਅੱਧੀ ਰਾਤ ਨੂੰ ਬਾਰਾਂ ਵਜੇ ਜਿਹੜੀ ਹੜਤਾਲ ਕੀਤੀ ਜਾਣੀ ਉਹ ਟਲ ਸਕੇ। ਰਤਨ ਸਿੰਘ ਮਜਾਰੀ ਹੁਣਾਂ ਨੇ ਜਾਣਕਾਰੀ ਦਿੱਤੀ ਵੀ ਛੇ ਵਜੇ ਤੋਂ ਬਾਅਦ ਫਿਰ ਪ੍ਰਸ਼ਾਸਨ ਨਾਲ ਉਹਨਾਂ ਦੀ ਮੀਟਿੰਗ ਚੱਲਦੀ ਰਹੀ। ਉਹ ਉਡੀਕ ਕਰਦੇ ਰਹੇ ਵੀ ਪ੍ਰਸ਼ਾਸਨ ਉਹਨਾਂ ਦੀ ਜਿਹੜੀ ਮੀਟਿੰਗ ਦੇ ਫੈਸਲੇ ਨੇ ਉਹਦੀ ਪ੍ਰੋਸੀਡਿੰਗ ਜਾਰੀ ਕਰੇਗਾ, ਪਰ ਪ੍ਰਸ਼ਾਸਨ ਨੇ ਲੰਘੀ ਰਾਤ ਬਾਰਾਂ ਵਜੇ ਤੱਕ ਉਹਨਾਂ ਨੂੰ ਕੋਈ ਲਿਖਤੀ ਮੀਟਿੰਗ ਦੇ ਵੇਰਵੇ ਨਹੀਂ ਦਿੱਤੇ। ਔਰ ਖਾਸ ਕਰਕੇ ਜਿਹੜੇ ਠੇਕਾ ਕਾਮੇ ਨੇ ਦੋ ਸੌ ਢਾਈ ਸੌ ਦੇ ਕਰੀਬ ਜਿਹੜੇ ਸਤਾਈ ਸਤਾਈ ਸਾਲ ਦੀ ਨੌਕਰੀ ਕਰ ਚੁੱਕੇ ਨੇ, ਉਹਨਾਂ ਨੂੰ ਵੀ ਰੈਗੂਲਰ ਕਰਨ ਬਾਰੇ ਕੋਈ ਹੁੰਗਾਰਾ ਨਹੀਂ ਦਿੱਤਾ। ਔਰ ਜਿਸ ਤੋਂ ਬਾਅਦ ਰਾਤ ਬਾਰਾਂ ਵਜੇ ਉਹਨਾਂ ਨੂੰ ਮਜਬੂਰਨ ਹੜਤਾਲ ਕਰਨ ਦਾ ਐਲਾਨ ਕਰਨਾ ਪਿਆ। ਸੋ ਹੁਣ ਬਿਜਲੀ ਕਾਮੇ ਅੱਜ ਤੋਂ ਸਮੂਹਕ ਛੁੱਟੀ ਤੇ ਨੇ, ਬਾਰਾਂ ਅਗਸਤ ਨੂੰ ਸਮੂਹਕ ਛੁੱਟੀ ਤੇ ਰਹਿਣਗੇ ਤੇ ਤੇਰਾਂ ਅਗਸਤ ਨੂੰ ਸਮੂਹਕ ਛੁੱਟੀ ਤੇ ਲੈਣ ਰਹਿਣਗੇ। ਔਰ ਜਥੇਬੰਦੀ ਦੀ ਲੀਡਰਸ਼ਿਪ ਨੇ ਇਹ ਨਾਲ ਸੰਕੇਤ ਵੀ ਦਿੱਤਾ ਵੀ ਜੇ ਤੇਰਾਂ ਅਗਸਤ ਤੱਕ ਵੀ ਉਹਨਾਂ ਦੀਆਂ ਮੰਗਾਂ ਉੱਪਰ ਕੋਈ ਠੋਸ ਕਾਰਵਾਈ ਨਾ ਹੋਈ ਤੇ ਫਿਰ ਉਹ ਆਪਣੀ ਮੀਟਿੰਗ ਕਰਕੇ ਅਗਲਾ ਐਲਾਨ ਕਰ ਸਕਦੇ ਨੇ। ਜਦੋਂ ਲੰਘੀ ਰਾਤ ਬਾਰਾਂ ਵਜੇ ਤੱਕ ਵੀ ਬਿਜਲੀ ਨਿਗਮ ਦੇ ਅਧਿਕਾਰੀਆਂ ਨੇ ਕੋਈ ਬਾਂਹ ਨਾ ਫੜਾਈ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਮੰਨੀਆਂ ਮੰਗਾਂ ਉੱਪਰ ਕੋਈ ਪ੍ਰੋਸੀਡਿੰਗ ਜਾਰੀ ਨਾ ਕੀਤੀ, ਤੇ ਫਿਰ ਉਦੋਂ ਰਤਨ ਸਿੰਘ ਮਜਾਰੀ ਨੇ ਆਪਣੀ ਪੂਰੀ ਟੀਮ ਨਾਲ ਸੰਘਰਸ਼ ਦਾ, ਹੜਤਾਲ ਦਾ ਐਲਾਨ ਕੀਤਾ। ਉਹ ਸਾਰੀ ਡਿਟੇਲ ਤੁਸੀਂ ਖੁਦ ਵੀ ਸੁਣ ਲਵੋ।
ਦੋ ਛੇ ਦੀ ਮੀਟਿੰਗ, ਉਹ ਤੋਂ ਬਾਅਦ ਛੇ ਅੱਠ ਦੀ ਮੀਟਿੰਗ, ਅੱਠ ਅੱਠ ਦੀ ਮੀਟਿੰਗ, ਅੱਜ ਦਸ ਅੱਠ ਦੀ ਮੀਟਿੰਗ ਦੇ ਵਿੱਚ ਬਿਜਲੀ ਬੋਰਡ ਦੀਆਂ ਦੋਹੇ ਫਰੰਟ ਲੀਡਰਸ਼ਿਪ ਤੇ ਵਿੱਤ ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦੇ ਨਾਲ ਬਿਜਲੀ ਮੰਤਰੀ ਮਾਨਯੋਗ ਹਰਭਜਨ ਸਿੰਘ ਈਟੀਓ ਸਾਹਿਬ, ਸੀਐਮਡੀ ਸਾਹਿਬ ਤੇ ਮੈਨੇਜਮੈਂਟ ਨਾਲ ਸਾਡੀ ਘੱਟੋ ਘੱਟ ਤਿੰਨ ਘੰਟੇ ਮੀਟਿੰਗ, ਸਾਢੇ ਤਿੰਨ ਘੰਟੇ ਮੀਟਿੰਗ ਚੱਲੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੀ ਹਾਜ਼ਰੀ ਦੇ ਵਿੱਚ ਜਿਹੜੀਆਂ ਸਾਡੀਆਂ ਭਖਵੀਆਂ ਮੰਗਾਂ ਸੀਗੀਆਂ, ਬਰਨਿੰਗ ਇਸ਼ੂ ਸੀਗੇ, ਪੱਚੀ ਮੰਗਾਂ ਤੇ ਡਿਸਕਸ ਹੋਈ, ਜਿਨ੍ਹਾਂ ਤੇ ਸਹਿਮਤੀਆਂ ਬਣੀਆਂ। ਪਰੰਤੂ ਛੇ ਵਜੇ ਤੋਂ ਲੈ ਕੇ ਹੁਣ ਬਾਰਾਂ ਵੱਜ ਗਏ ਨੇ, ਕੋਈ ਵੀ ਜਿਹੜਾ circular oblique minutes of meeting management ਵੱਲੋਂ ਨਹੀਂ ਦਿੱਤਾ ਗਿਆ ਔਰ ਜੋ ਸਾਡੀਆਂ ਕਮਿਟਮੈਂਟਾਂ ਉੱਥੇ ਹੋਈਆਂ ਉਹ ਵੀ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਹਦੇ ਰੋਸ ਵਜੋਂ ਅਸੀਂ ਹਰਪਾਲ ਸਿੰਘ ਚੀਮਾ ਜਿਹੜੇ ਸਾਡੇ ਵਿੱਤ ਮੰਤਰੀ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਜਿਹੜੀਆਂ ਕਮਿਟਮੈਂਟਾਂ ਤੁਹਾਡੀ ਹਾਜ਼ਰੀ ਦੇ ਵਿੱਚ ਹੋਈਆਂ ਨੇ ਉਹ ਵੀ ਮੈਨੇਜਮੈਂਟ ਨੇ ਅੱਜ ਪੂਰੀਆਂ ਨਹੀਂ ਕੀਤੀਆਂ। ਇਹੀ ਸਾਡੀ ਸ਼ਿਕਾਇਤ ਸੀਗੀ ਪਹਿਲੀ ਬੈਠਦਿਆਂ ਸਾਰ ਹੀ ਵੀ ਜਿਹੜੀਆਂ ਸਾਡੇ ਨਾਲ ਇਹ ਕਮਿਟਮੈਂਟਾਂ ਕਰਦੇ ਨੇ ਇਹ ਪੂਰੀਆਂ ਨਹੀਂ ਕਰਦੇ। ਉਸ ਦੇ ਰੋਸ ਵਜੋਂ ਅਸੀਂ ਜਿਹੜੀ ਆਪਣਾ ਸਾਡਾ ਸੰਘਰਸ਼ ਦਾ ਪ੍ਰੋਗਰਾਮ ਹੈ ਉਹ ਅਸੀਂ ਲਾਗੂ ਕਰਨ ਜਾ ਰਹੇ ਹਾਂ ਤੇ ਸਾਥੀਆਂ ਨੂੰ ਪੰਜਾਬ ਦੇ ਅੰਦਰ ਅਪੀਲ ਕਰਦੇ ਹਾਂ ਕਿ ਉਹ ਆਪਣੀ ਜਿਹੜੀ ਹੜਤਾਲ ਹੈ ਉਹ ਬਾਰਾਂ ਵਜੇ ਤੋਂ ਸ਼ੁਰੂ ਕਰਨ ਤੇ ਅਗਲੇ ਹੁਕਮਾਂ ਤੱਕ ਉਹ ਜਦੋਂ ਤੱਕ ਅਸੀਂ ਅਗਲੀ ਮੀਟਿੰਗ ਕਰਕੇ ਆਪਣਾ ਜਿਹੜਾ ਸੰਦੇਸ਼ ਜਾਰੀ ਨਹੀਂ ਕਰਦੇ ਉਦੋਂ ਤੱਕ ਜਿਹੜੇ ਸੰਘਰਸ਼ਾਂ ਦੇ ਪ੍ਰੋਗਰਾਮ ਹੈ ਜਿਹੜੇ ਲਾਗੂ ਆਪਾਂ ਦਿੱਤੇ ਹੋਏ ਹੈ ਉਹ ਇਨ ਬਿਨ ਲਾਗੂ ਕਰਨ।